ਰੱਬ ਕਰਕੇ ਤੈਨੂੰ ਦੂਜਾ ਸਾਹ ਨਾ ਆਵੇ। ਆ ਤੇਰੀਆਂ ਰਗਾਂ ਸੱਤਾਂ ਚੁੱਲ੍ਹਿਆਂ ਦੀ ਸੁਆਹ। ਮਰ ਜਾਣਾ, ਤੜਕੇ ਤੜਕੇ ਬਹਿ ਜੂ ਕੀਰਨੇ ਪਾਉਣ। ਪਤਾ ਨਹੀਂ ਕਿਹੜਾ ਰਾਗ ਆ ਜਿਹੜਾ ਬੱਖੀ ਚੋਂ ਸ਼ੁਰੂ ਹੁੰਦਾ।
ਓਏ, ਇਹ ਦਿਲ ਕਮਾਊ ਰਾਗ ਹੈ। ਤੈਨੂੰ ਕੀ ਪਤਾ ਅਨਪੜ੍ਹੇ ਵੀ ਰਾਗ ਕਿੰਨੀ ਪ੍ਰਕਾਰ ਦੇ ਹੁੰਦੇ ਨੇ? ਸੰਗਲ ਤੜਾਊ ਰਾਗ, ਕੰਨ ਪੜਾਊ ਰਾਗ, ਦਿਮਾਗ ਹਿਲਾਊ ਰਾਗ, ਸ਼ੋਰ ਮਚਾਊ ਰਾਗ, ਗਲਾ ਘੋਟੂ ਰਾਗ, ਸ਼ਰਮਾਊ ਰਾਗ, ਸ਼ਰਮ ਚਕਾਊ ਰਾਗ, ਇੰਨੇ ਰਾਗ ਹੁੰਦੇ ਨੇ।
ਬੇ ਕੋਈ ਤੇਰੀ ਜਾਨ ਲਊ ਰਾਗ ਨਹੀਂ ਹੈਗਾ, ਉਹ ਗਾ ਤੇ ਦੁਨੀਆ ਤੋਂ ਝਗੜਾ ਮਿਟਾ, ਮਰ ਜਾਣਿਆ।
ਐ ਤੇਰੇ ਜੰਮਣ ਵਾਲੇ ਮਰਨ passenger ਗੱਡੀਏ, ਜਦੋਂ ਵੀ ਦਿਲ ਕਰੂ ਪੁਰਾਣਾ ਸੰਨ ਇਕਹੱਤਰ ਵਰਗਾ ਮੂੰਹ ਲੈ ਕੇ ਆ ਜਾਨੀ ਐ। ਤੈਨੂੰ ਵੀਹ ਵਾਰੀ ਸਮਝਾਇਆ ਵੀ ਮੇਰੇ ਗਾਉਣੇ 'ਚ ਨਾ ਆਇਆ ਕਰ। ਕੋਈ ਬੇਸੁਰਾ ਸੁਰ ਮਾਰ ਕੇ ਤੇਰੀਆਂ ਆਂਦਰਾਂ ਬਾਹਰ ਕੱਢ ਦੂੰ। ਮਸਾਂ ਮੇਰੇ ਗਾਉਣ ਦਾ ਮੂਡ ਬਣਿਆ ਸੀ ਆ।
ਚੁੱਪ ਕਰ ਜਾ ਪਿਓ ਦੇ ਜਣਿਆ, ਮੇਰਾ ਸਿਰ ਦੁਖਣ ਲਾਤਾ। ਜਿਹੜੇ ਹਲਕ ਤੋਂ ਚੀਕਾਂ ਮਾਰਦਾ ਨਾ, ਉਸ ਹਲਕ ਦੇ ਵਿੱਚ ਸੋਟਾ ਦੇ ਦੂੰ।
ਓਏ ਥੁੱਕਲ ਕੁੱਜਾ ਜਨਾਨੀਏ, ਓ ਬੇਵਕੂਫ ਜਨਾਨੀਏ, ਤੂੰ ਇਸ ਮਹਾਨ ਸ਼ਹੀਦ ਆਜਮ ਅਮਰ ਕਲਾਕਾਰ ਦੀ ਇੱਜ਼ਤ ਕਰਨੀ ਸਿੱਖ।
ਆ ਮਹਾਨ ਦੇਖ ਲੋ, ਉੱਤੇ ਨੂੰ ਮੂੰਹ ਕਰਕੇ ਐਂ ਗਾਉਂਦਾ ਹੈ ਜਿਵੇਂ ਗਧਾ ਭੌਂਕਦਾ ਹੋਵੇ। ਪਹਿਲਾਂ ਮੈਸਾਂ ਇੰਨਾ ਦੁੱਧ ਦਿੰਦੀਆਂ ਸੀ, ਤੇਰਾ ਗਾਉਣਾ ਸੁਣ ਕੇ ਸਾਰੀਆਂ ਹੀ ਦੁੱਧੋਂ ਭੱਜ ਗਈਆਂ ਨੇ।
ਤੈਨੂੰ ਕੀ ਪਤਾ ਹੈ ਬਈ, ਉਹ ਇੰਨੀਆਂ ਮਗਨ ਹੋ ਜਾਂਦੀਆਂ ਨੇ, ਦੁੱਧ ਦੇਣਾ ਵੀ ਭੁੱਲ ਜਾਂਦੀਆਂ ਨੇ। ਇਹ।